ਬਜ਼ੁਰਗੋ, ਇਸ ਨਗਰ ਨਿਵਾਸੀ, ਬਾਹਰੋਂ ਚੱਲ ਕੇ ਆਏ ਹੋਏ ਮੇਰੇ ਪਤਵੰਤੇ ਸੱਜਣੋ, ਛੋਟੇ ਔਰ ਵੱਡੇ ਵੀਰੋ, ਤੁਹਾਡੇ ਇਸ ਨਗਰ ਦੇ ਵਿੱਚ ਇਸ ਜਗ੍ਹਾ ਤੇ ਸਾਨੂੰ ਕਲਾਕਾਰਾਂ ਨੂੰ, ਸਾਡੀ ਪਾਰਟੀ ਨੂੰ ਇਸ ਨਗਰ 'ਚ ਪਹਿਲੀ ਵਾਰੀ ਦਰਸ਼ਨ ਕਰਨ ਦਾ ਮੌਕਾ ਮਿਲਿਆ ਬਾਈ ਅਮਰਜੀਤ Singh ਦੇ ਵਿਆਹ ਤੇ। ਉਹਨਾਂ ਦੇ ਬਾਪੂ ਜੀ ਸਰਦਾਰ ਸਾਹਿਬ ਸਰਦਾਰ ਕਰਤਾਰ Singh ਜੀ, ਜਿਨ੍ਹਾਂ ਦੇ ਸਦਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਆ। ਬਾਈ ਜੀ ਜੱਗਾ ਬਾਈ ਜੀ ਦਾ ਪੂਰਾ ਨਾਮ ਕੀ ਹੈ? ਬਾਈ ਜਗਦੀਸ਼ Singh ਹੋਰੀ ਬਹੁਤ ਪਰਮ ਮਿੱਤਰ ਨੇ ਮੇਰੇ। ਕਹਿਣ ਦਾ ਭਾਵ ਹੁਕਮ ਹੋਇਆ ਵੀ ਤੁਹਾਡੀ ਸੇਵਾ 'ਚ। ਉਹ ਬਸ ਭਾਈ ਕੀ ਖਾ ਕੇ ਆਏ ਹੋ? ਗੁੜ ਖਾ ਕੇ ਆਏ ਹੋ?
ਇਹਨਾਂ ਨੂੰ ਨੀ ਸੁਣਨਾ, ਬਹਿਰੇ ਆ।
ਬਹਿਰੇ, ਅੱਛਾ, ਇੰਨਾ ਬੋਲਣਾ ਨਹੀਂ ਫਿਰ, ਤੁਸੀਂ ਨੇੜੇ ਹੋ ਸਟੇਜ ਤੇ। ਸਭ ਤੋਂ ਪਹਿਲਾਂ ਮੈਨੂੰ ਹੁਕਮ ਹੋਇਆ ਤੁਹਾਡੀ ਸੇਵਾ 'ਚ ਬਾਬਾ ਜੀ ਦਾ ਨਾਂ ਲਿਆ ਜਾਵੇ। ਉਸ ਤੋਂ ਬਾਅਦ ਹੁਕਮ ਤੁਹਾਡਾ ਚੱਲਣਾ, ਗਾਉਣਾ ਤੁਹਾਡੇ ਛੋਟੇ ਵੀਰ ਨੇ, ਜੋ ਜੋ ਕਹੀ ਜਾਣਾ ਮੈਂ ਤੁਹਾਡੀ ਸੇਵਾ 'ਚ ਹਾਜ਼ਰ ਕਰੀ ਜਾਣਾ। ਕਹਿਣ ਦਾ ਭਾਵ ਵੀਰੇ ਬਾਈ ਗਿੱਲਾਂ ਵਾਲੇ ਨਾਲ ਮੇਰਾ ਇੰਨਾ ਪਿਆਰ ਹੈ, ਬੜੇ ਪਰਮ ਮਿੱਤਰ ਨੇ। ਮੈਂ ਕਲਾਕਾਰ ਬਣ ਕੇ ਨਹੀਂ ਆਇਆ, ਛੋਟਾ ਵੀਰ ਬਣ ਕੇ ਆਇਆ, ਘਰ ਵਾਂਗੂ ਆਇਆ। ਹੁਕਮ ਫੇਰ ਵੀ ਮੈਂ ਕਹਿਣ ਲੱਗਾ ਵੀ ਹੁਕਮ ਤੁਹਾਡਾ ਚੱਲਣਾ, ਗਾਉਣਾ ਤੁਹਾਡੇ ਛੋਟੇ ਵੀਰ ਨੇ। ਸਭ ਤੋਂ ਪਹਿਲਾਂ ਇੱਕ ਰਚਨਾ ਦਾ ਮੈਨੂੰ ਹੁਕਮ ਹੋਇਆ ਸੀ, ਸਾਹਿਬ ਸ੍ਰੀ ਗੁਰੂ ਗੋਬਿੰਦ Singh ਦੀ ਆਈਟਮ ਮੇਰੀ ਪਿੱਛੇ ਰਿਕਾਰਡ ਆਈ ਸੀ। ਸਭ ਤੋਂ ਪਹਿਲਾਂ ਤਲਵਾਰ ਮੈਂ ਕਲਗੀ ਧਰ ਦੀ ਹੈ। ਜਦੋਂ ਉਹ ਗੀਤ ਮਾਰਕੀਟ 'ਚ ਆਇਆ ਸੀ, ਉਸ ਤੋਂ ਬਾਅਦ ਦਫ਼ਤਰ ਦੇ ਵਿੱਚ ਜਾਣੀ ਮੇਰੇ ਲੋਕਾਂ ਨੇ ਆਮ ਚਿੱਠੀਆਂ ਪਾਈਆਂ। ਹਰ ਚਿੱਠੀ ਦੇ ਵਿੱਚ ਗੱਲ ਲਿਖੀ ਹੁੰਦੀ ਸੀ ਵੀ ਚਮਕੀਲੇ ਪਹਿਲਾਂ ਤਾਂ ਭਾਈ ਤੂੰ ਗਾਉਂਦਾ ਸੀ ਵੀ ਤੇਰੀ ਮਾਂ ਦੀ ਤਲਾਸ਼ੀ ਲੈਣੀ, ਲੁੱਟ ਲਈ, ਪੱਟ ਲਈ, ਕੱਢਤੀ, ਬਾੜਤੀ, ਐ ਹੋ ਗਿਆ, ਫਲਾਣਾ ਹੋ ਗਿਆ, ਧਮਕਾਣਾ ਹੋ ਗਿਆ, ਵੀ ਜਿਹੜੀ ਆਹ ਕਰਤੂਤ ਕਰੀ ਐ ਚੰਗੀ ਕਰੀ ਐ। ਸੋ ਵੀਰੇ ਉਸ ਤੋਂ ਬਾਅਦ ਮੈਂ ਇੱਕ ਹੋਰ LP record ਕਰਵਾ ਕੇ ਆਇਆ, ਨਾਮ ਜਪ ਲੈ। ਨਾਮ ਜਪ ਲੈ ਤੋਂ ਬਾਅਦ ਪਿੱਛੇ ਜਿਹਾ ਮੇਰਾ ਹੁਣ ਨਵਾਂ ਗੀਤ ਆਇਆ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਇੱਕ ਗੀਤ ਮੇਰਾ ਤੋਰੀ ਫੁਲਕੇ ਵਾਲਾ ਜਿਹੜੀ ਮਾਰਕੀਟ 'ਚ ਆਇਆ, ਬੁੱਢੀ ਘੋੜੀ ਲਾਲ ਲਗਾਮ। ਬਰਾਤੀਆਂ ਨੂੰ ਜ਼ਿਆਦਾ ਨਹੀਂ ਪਲਾਉਣੀ, ਜੇ ਕੋਈ ਵਧੂ ਵਧੂ ਆਪੇ ਪੀ ਜਾਣੀ ਹੈ। ਹਾਂ ਹੋਰ ਅੱਛਾ ਟੇਢਾ ਕੰਮ ਆ ਥੋੜਾ ਜਿਹਾ, ਇਹਨੂੰ ਕਰੀ ਤਾਂ ਠੀਕ। ਭਾਈ ਲਿੱਤਰਾਂ ਵਾਲੇ ਵੀ ਬਣਾ ਰਿਹਾ ਨਾ, ਅੱਛਾ ਮਿਹਰਬਾਨੀ ਆ। ਬਾਈ ਬਿੱਕਰ Singh ਦੇ ਰਿਸ਼ਤੇਦਾਰ ਨੇ, ਖੈਰ ਨਾਮ ਹੈ ਥੋੜਾ ਜਿਹਾ ਭੁੱਲ ਗਿਆ। ਚਲ ਭਜਨ Singh ਬਾਈ ਜੀ ਹੋਰੀ ਮੇਰੇ ਕੋਲੇ ਦਫ਼ਤਰ ਵੀ ਆਏ ਸੀਗੇ, ਇਹਨਾਂ ਨਾਲ ਮੇਰੀ ਇੰਗਲੈਂਡ ਦੀ ਗੱਲਬਾਤ ਚੱਲ ਰਹੀ ਹੈ, ਦੇਖਦੇ ਕੀ ਬਣਦਾ ਅੱਜ। ਹਾਂਜੀ।
ਤਲਵਾਰ ਮੈਂ ਕਲਗੀ ਧਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਥਾਂ ਢੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਦੀ ਹਾਂ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਸਤਿਗੁਰ ਜਦੋਂ ਚਿਰਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ। ਇੱਕ ਬੇਨਤੀ, ਜਿਹੜੇ ਬਾਹਰੋਂ ਦੋਸਤ ਆਏ ਆ ਉਹਨਾਂ ਅੱਗੇ ਹੈ ਬਈ ਬਰਾਤੀ ਵੀਰ ਅਜੇ ਆ ਰਹੇ ਆ, ਚੰਗੀ ਤਰ੍ਹਾਂ ਬੈਠੇ ਨਹੀਂ। ਹੱਥ ਜੋੜ ਕੇ ਵੀਰੇ ਮੇਰੀ ਬੇਨਤੀ ਹੈ ਬਈ ਬਰਾਤ ਤੁਹਾਡੇ ਇਸ ਨਗਰ ਦੀ ਮਹਿਮਾਨ ਹੈ, ਤੁਸੀਂ ਇੱਕ ਸਾਈਡ ਤੇ ਹੋ ਜਾਓ।
ਮੈਂ ਨਹੀਂ ਕਿਸੇ ਤੋਂ ਡਰਦੀ ਹਾਂ, ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਦੀ ਹਾਂ। ਹੋ ਹੋ।
ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਤੀਰ ਸੱਚੀ ਸਰਕਾਰ ਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਉਹ ਮੈਨੂੰ ਸਤਿਗੁਰ ਜਦੋਂ ਚਿਰਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨਹੀਂ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰ ਨੂੰ ਜਰਦੀ ਹਾਂ।
500 ਰੁਪਇਆ ਗੰਧਰਵੀਰ ਦੇ ਜਾਣੀ ਜੀਜਾ ਜੀ ਹੋਰੀ ਸਰਦਾਰ ਹਰਬੰਸ Singh ਜੀ ਚੀਮਾ ਸਾਹਿਬ ਯੂਕੇ ਤੋਂ ਮਾਣ ਕਰਦੇ ਨੇ ਬਾਬਾ ਜੀ ਦੇ ਨਾਮ ਤੋਂ ਖੁਸ਼ ਹੋ ਕੇ। ਮੈਂ ਗੰਧਰਵੀਰ ਦੇ ਜੀਜਾ ਜੀ ਹੋਰਾਂ ਦਾ ਬਹੁਤ ਧੰਨਵਾਦੀ ਹਾਂ ਵੀਰੇ, ਉਹਦੇ ਨਾਲ ਉਹਦੀ ਤਾੜੀ ਮਾਰ ਦਿਓ ਮਾੜੀ ਜੀ। ਬੜੀ ਮਿਹਰਬਾਨੀ, ਸ਼ੁਕਰੀਆ। 500 ਰੁਪਇਆ ਮਾਣ ਕਰਦੇ ਸਪੈਸ਼ਲ ਬਾਬਾ ਜੀ ਦੇ ਨਾਲ।
ਮੈਨੂੰ ਮੇਰੇ ਸਤਿਗੁਰ ਰੱਖਦੇ ਸਦਾ ਨਹੀਂ ਨਾਲ ਲਾਈ, ਜੀਵਨ ਭਰ ਮੈਂ ਵੱਖ ਨਹੀਂ ਹੋਣਾ, ਐਸੀ ਪ੍ਰੀਤ ਮੈਂ ਪਾਈ। ਮੈਂ ਹੱਸ ਕੇ ਵਾਰ ਨੂੰ ਜਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇਰੀ ਕਰਦੀ ਹਾਂ। ਤਲਵਾਰ ਮੈਂ ਕਲਗੀਧਰ ਦੀ ਹਾਂ।
ਹੋ ਮੈਨੂੰ ਕਿਤਨਾ ਪਿਆਰ ਨੇ ਕਰਦੇ ਕੀ ਦੱਸਾਂ ਤਲਵਾਰ, ਮੈਨੂੰ ਕਿਤਨਾ ਪਿਆਰ ਨੇ ਕਰਦੇ ਕੀ ਦੱਸਾਂ ਤਲਵਾਰ, ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ, ਹਰਦਮ ਮੋਢੇ ਲਾਈ ਰੱਖਦੇ ਮੈਨੂੰ ਪ੍ਰੀਤਮ ਪਿਆਰੇ। ਮੈਂ ਹਰਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ। ਮੈਂ ਤੀਰ ਸੱਚੀ ਸਰਕਾਰ ਦਾ।
ਮੈਂ ਬਿਜਲੀ ਦੇ ਵਾਂਗੂ ਲਿਸ਼ਕਾਂ, ਵੈਰੀ ਕਰਦੇ ਅੰਨ੍ਹੇ, ਤਾਈਓ ਤੀਰਾ ਸਾਰੀ ਦੁਨੀਆ ਮੇਰਾ ਲੋਹਾ ਮੰਨੇ। ਮੈਂ ਅੱਗ ਦੇ ਵਾਂਗੂ ਵਰਦੀ ਹਾਂ, ਮੈਂ ਨਹੀਂ ਕਿਸੇ ਤੋਂ ਡਰਦੀ ਹਾਂ। ਮੈਨੂੰ ਸਤਿਗੁਰ ਜਦੋਂ ਚਲਾਉਂਦੇ ਨੇ, ਮੈਂ ਲੋਕਾਂ ਤੇ ਕਰਦੀ ਹਾਂ। ਤਲਵਾਰ ਮੈਂ ਕਲਗੀ ਧਰਦੀ ਹਾਂ।
ਉਹ ਸ਼ੂਕਾਂ ਜਦ ਮੈਂ ਵਿੱਚ ਹਵਾ ਦੇ ਕੰਬਦੇ ਪਰਬਤ ਸਾਰੇ, ਉਹ ਸ਼ੂਕਾਂ ਜਦ ਮੈਂ ਵਿੱਚ ਹਵਾ ਦੇ ਕੰਬਦੇ ਪਰਬਤ ਸਾਰੇ। ਉਹ ਜਦ ਆਜ਼ਾਦ ਕਮਾਨੋ ਮਾਂ ਝੜ ਝੜ ਪੈਣ ਅੰਗਾਰੇ, ਜਦ ਆਜ਼ਾਦ ਕਮਾਨੋ ਮਾਂ ਝੜ ਝੜ ਪੈਣ ਅੰਗਾਰੇ। ਮੈਂ ਹਰਦਮ ਜਿੰਦੜੀ ਵਾਰਦਾ, ਮੈਂ ਨਹੀਂ ਕਿਸੇ ਤੋਂ ਹਾਰਦਾ। ਮੈਨੂੰ ਜੋਸ਼ੀ ਜਦੋਂ ਚਲਾਉਂਦੇ ਨੇ, ਮੈਂ ਚੁਣ ਚੁਣ ਵੈਰੀ ਮਾਰਦਾ।
ਤਲਵਾਰ ਮੈਂ ਕਲਗੀ ਧਰਦੀ ਹਾਂ,
ਮੈਂ ਤੀਰ ਸੱਚੀ ਸਰਕਾਰ ਦਾ।